ਇਹਨਾਂ ਕੋ ਕਾਫੀ ਥੱਕੇਸ਼ਾਈ ਹੋਈ ਹੈ ਤੇ ਬਹੁਤ ਜ਼ਿਆਦਾ ਕਹ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹ ਲੋ ਕਿ ਜਿਨਾਂ ਹਾਈ ਪੇਰੇ ਸਰਕਾਰਾਂ ਉਹਨਾਂ ਥੱਕੇਸ਼ਾਈ ਬਹੁਤ ਜ਼ਿਆਦਾ ਰਹੀ ਲਈ ਤਾਂ ਕਰਕੇ ਨਤੀਜੇ ਇਹ ਵਾਲੇ ਆਏ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾਣੇ ਆਂ ਦਿੱਤਾ ਉਹਨਾਂ ਨੂੰ ਸਰਾਂ ਦਾ ਕਹ ਲੋ ਦਬ ਦਬਾਅ ਕਹ ਲੋ ਕਿਸੇ ਨੂੰ ਕਿਸਿਆਂ ਨੂੰ ਬਾਦ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ ਚ ਹਨਾ ਤੇ ਕਿਤਨੇ ਧੱਕੇਸ਼ਾਹੀ ਬੋਝ ਸਰਕਾਰਾਂ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾ ਦਿੰਦੀ ਹੈ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹਨਾ ਅਪ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਹੈ ਇਹ ਕੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾ ਨਹੀਂ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇਸ਼ਾਈ ਹੋਈ ਹੈ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਿਨਾਂ ਹਾਈ ਪੇਰੇ ਸਰਕਾਰਾਂ ਉਹਨਾਂ ਧੱਕੇ ਚ ਰਹੀ ਬਹੁਤ ਜ਼ਿਆਦਾ ਰਹੀ ਲਈ ਤਾਂ ਦੇ ਕਰਕੇ ਨਤੀਜੇ ਇਹ ਵਾਲੇ ਆ ਰਹੇ ਹੈ ਲੇਕਿਨ ਸ਼੍ਰੋਮਣੀ ਕਾਲੀ ਦੇ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲ ਵਿੱਚ ਜਲਦੀ ਪੀ ਕਾਂਗਰਸ ਤੇ ਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹੋਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਰ ਤੇ ਜਥੇਬੰਦੀਆਂ ਦੀ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸਾ ਰੱਖੋ ਕੋਈ ਗੱਲ ਨਹੀਂ ਇਹ ਚੜਤੀ ਗਲਾਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਘਰੋ ਦਬ ਦਬਾ ਕਹਿ ਲੋ ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਣ ਦੇਣਾ ਘਰੋ ਵੋਟ ਪਾਣ ਚ ਹੈ ਨਾ ਤੇ ਕਿਤਨੇ ਧੱਕੇਸ਼ਾਹੀ ਪਹੁੰਚਾ ਸਰਕਾਰ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੋਰਦਾ ਸੀ ਉੱਤੇ ਪਰਚੇ ਪਾ ਦਿੰਦੀ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਗੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹਨਾ ਅਪ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਆ ਆਮਨਦੀਪ ਸਿੰਘ ਜੀ ਮੰਨ ਚਲੋ ਕਾਫੀ ਥੱਕੇਸ਼ਾਈ ਹੋਈ ਆ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਿਨਾਂ ਹਾਈ ਪੇਰੇ ਸਰਕਾਰਾਂ ਉਹਨਾਂ ਤੱਕ ਇਸ ਤਰੀ ਬਹੁਤ ਜ਼ਿਆਦਾ ਰਹੀ ਲਈ ਤਾਂ ਕਰਕੇ ਨਤੀਜੇ ਆਵਲੇ ਆ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈਨਾ ਜਿੰਨੇ ਵੀ ਲੜਕੇ ਸੀ نیچے ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾਣੇ ਆਂ ਦਿੱਤਾ ਉਹਨਾਂ ਨੂੰ ਸਰਾਂ ਦਾ ਕਹਿ ਲੋ ਦਬ ਦਬਾ ਕਹਿ ਲੋ ਕਿਸੇ ਨੂੰ ਕਿਸਿਆਂ ਨੂੰ ਬਾਹਰ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ ਚ ਹੈਨਾ ਤੇ ਕਿਤਨੇ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰਾਂ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾਉਣ ਨਹੀਂ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹੈਨਾ ਆਪਾਂ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਹੈ ਇਹ ਕੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਾਰਾ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾ ਨਹੀਂ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇ ਚਾਈ ਹੋਈ ਹੈ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਿਨਾਂ ਹਾਈ ਪੇਰੇ ਸਰਕਾਰਾਂ ਉਹਨਾਂ ਧੱਕੇ ਚ ਰਹੀ ਬਹੁਤ ਜ਼ਿਆਦਾ ਰਹੀ ਲਈ ਤਾਂ ਦੇ ਕਰਕੇ ਨਤੀਜੇ ਇਹ ਵਾਲੇ ਆ ਰਹੇ ਹੈ ਲੇਕਿਨ ਸ਼੍ਰੋਮਣੀ ਕਾਲੀ ਦੇ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲੇ ਚਲਦੀ ਪਈ ਕਾਂਗਰਸ ਤੀਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹੋਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਰ ਤੇ ਜਥੇਬੰਦੀਆਂ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋ ਸੱਕ ਰੱਖੋ ਕੋਈ ਗੱਲ ਨਹੀਂ ਇਹ ਚੜਤੀ ਗਲਾਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਘਰੋ ਦਬ ਦਬਾ ਕਹਿ ਲੋ ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਣ ਦੇਣਾ ਘਰੋ ਵੋਟ ਪਾਣ ਚ ਹੈ ਨਾ ਤੇ ਕਿਤਨੇ ਧੱਕੇਸ਼ਾਹੀ ਪਹੁੰਚਾ ਸਰਕਾਰ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੋਰਦਾ ਸੀ ਉੱਤੇ ਪਰਚੇ ਪਾ ਦਿੰਦੀ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹਨਾ ਅਪ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਆ